Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਅੱਜ ਅਸੀਂ ਲੁਧਿਆਣਾ ਪਹੁੰਚੇ ਹਾਂ, ਜਿੱਥੇ ਪਿਛਲੀ 11 ਮਈ ਨੂੰ ਜਿਹੜਾ ਹੈ ਪੰਜਾਬ ਦੇ ਮਸ਼ਹੂਰ ਸ਼ਾਇਰ ਤੇ ਕਵੀ ਤੇ ਲੇਖਕ surjit patar ਜੀ ਇਸ ਦੁਨੀਆ ਨੂੰ ਜਿਹੜਾ ਹੈ ਉਹ ਅਲਵਿਦਾ ਆਖ ਗਏ ਸੀ। ਤਾਂ ਅੱਜ ਜਿਹੜਾ ਉਹਨਾਂ ਦਾ ਭੋਗ ਜਿਹੜਾ ਹੈ ਇੱਥੇ ਲੁਧਿਆਣਾ ਦੇ ਵਿੱਚ ਰੱਖਿਆ ਹੋਇਆ ਹੈ। ਤਾਂ ਇੱਥੇ ਹੋਰ ਜਿਹੜੇ ਆ ਸਾਹਿਤ ਜਗਤ ਦੇ ਨਾਲ ਜੁੜੀਆਂ ਵੱਡੀਆਂ ਸ਼ਖਸੀਅਤਾਂ ਤੇ ਰਾਜਨੀਤਿਕ ਸ਼ਖਸੀਅਤਾਂ, ਹੋਰ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਨੇ ਇੱਥੇ ਪਹੁੰਚਣਗੀਆਂ, ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। ਤਾਂ ਪਾਤਰ ਸਾਹਿਬ ਜੀ ਦੇ ਭੋਗ ਉੱਤੇ ਜਿਹੜਾ ਉਹਨਾਂ ਦੀਆਂ ਲਿਖੀਆਂ ਲਿਖਤਾਂ ਜਿਹੜੀਆਂ ਨੇ ਉੱਤੇ ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਪਾਤਰ ਸਾਹਿਬ ਜਿਹੜੇ ਆ ਉਹ ਸਾਹਿਤ ਅਕੈਡਮੀ ਨਾਲ ਵੀ ਜੁੜੇ ਰਹੇ, ਪਦਮਸ਼੍ਰੀ ਉਹਨਾਂ ਨੂੰ ਮਿਲਿਆ, ਬਹੁਤ ਸਾਰੇ ਅਵਾਰਡ ਉਹਨਾਂ ਦੀਆਂ ਲਿਖਤਾਂ ਨੂੰ ਮਿਲੇ ਤੇ ਪੰਜਾਬ ਦੇ ਮਸ਼ਹੂਰ ਜਿਹੜੇ ਆ ਉਹ ਲੇਖਕ ਸੀ। ਤੇ ਉਹਨਾਂ ਦੀਆਂ ਸਤਰਾਂ ਜਿਹੜੀਆਂ ਨੇ ਲਿਖੀਆਂ ਹੋਈਆਂ ਤੁਸੀਂ ਪੜ੍ਹ ਸਕਦੇ ਹੋ। ਸੁਪਨਿਆਂ 'ਚ ਰੋਣ ਸੋ ਸਾਰਗੀਆਂ ਐਸੀਆਂ ਨੀਂਦਾਂ ਤੋਂ ਮੌਤਾਂ ਚੰਗੀਆਂ, ਤੇਰੇ ਉੱਚੇ ਦਰ ਤੇ ਦੀਵੇ ਬਾਲ ਕੇ ਤੇਰੀਆਂ ਖੈਰਾਂ ਹੀ ਰਾਤੀ ਮੰਗੀਆਂ। ਤਾਂ ਇਹ ਸਤਰਾਂ ਜਿਹੜੀਆਂ ਨੇ ਉਹ ਪਾਤਰ ਸਾਹਿਬ ਉਹਨਾਂ ਦੀਆਂ ਲਿਖੀਆਂ ਨੇ। ਤਾਂ ਇੱਥੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ, ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਤਾਂ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਗੱਲਬਾਤ ਕਰਾਵਾਂਗੇ। ਤਾਂ ਜੁੜੇ ਰਹੋ the unmute ਦੇ ਨਾਲ।
ਇਹੋ ਮੁਹੱਬਤ ਜਿਨ ਸੇਈ ਸੱਚੇ।
ਦੇਖੋ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਸਾਡਾ ਸਾਰਾ ਪਰਿਵਾਰ ਸ਼ੁਕਰਗੁਜ਼ਾਰ ਆ ਸਾਰੇ ਲੋਕਾਂ ਦਾ, ਜਿਹੜੇ ਸਾਰੇ ਪੰਜਾਬੀਆਂ ਦਾ, ਖਾਸ ਤੌਰ 'ਤੇ ਦੂਰੋਂ, ਨੇੜਿਓਂ, ਬਾਹਰੋਂ, ਜਿੱਥੋਂ ਵੀ ਉਹ ਸਾਨੂੰ, ਚਾਹੇ ਉਹ ਖੁਦ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆ, ਚਾਹੇ ਉਹ ਆਪਣੇ ਸੁਨੇਹਿਆਂ ਦੇ ਤੌਰ 'ਤੇ ਵੀ ਸਾਨੂੰ ਜੋ ਮੈਸੇਜਸ ਵਗੈਰਾ ਆ ਰਹੇ ਆ, ਤੋ ਇੰਨਾ ਪਿਆਰ ਸਾਨੂੰ ਦੇ ਰਹੇ ਇਸ ਮੁਸ਼ਕਿਲ ਦੀ ਘੜੀ 'ਤੇ ਸਾਨੂੰ ਇੱਕ ਤਰ੍ਹਾਂ ਦਾ ਬਹੁਤ ਹੌਸਲਾ ਹੈ ਇਸ ਚੀਜ਼ ਦਾ ਕਿ ਸਾਨੂੰ ਇੱਦਾਂ ਲੱਗਦਾ ਵੀ ਸਾਰੇ ਲੋਕ ਸਾਡੇ ਇਸ ਦੁੱਖ ਦੀ ਘੜੀ ਸਾਡੇ ਨਾਲ ਖੜ੍ਹੇ ਆ। ਬਹੁਤ ਬਿਜ਼ੀ ਉਹਨਾਂ ਦਾ ਸ਼ਡਿਊਲ ਹੁੰਦਾ ਸੀਗਾ, ਪਰ ਮੇਰੀ ਕੋਸ਼ਿਸ਼ ਹੁੰਦੀ ਸੀਗੀ ਕਿ ਮੈਂ ਪਿਛਲੇ 3-4 ਸਾਲਾਂ ਤੋਂ ਮੈਂ ਉਹਨਾਂ ਨਾਲ ਕਾਫੀ, ਮੈਨੂੰ ਇਹ ਖੁਸ਼ੀ ਹੈ ਵੀ ਉਹਨਾਂ ਨਾਲ ਕੁਛ ਮੈਂ ਚੀਜ਼ਾਂ ਕਰ ਸਕਿਆ। ਸੋ ਉਹਨਾਂ ਨਾਲ ਮੈਨੂੰ ਲੱਗਦਾ ਵੀ 20-30 ਗਾਣੇ ਉਹਨਾਂ ਦੇ ਮੈਂ ਗਾ ਕੇ ਅਤੇ ਹਾਂਜੀ YouTube 'ਤੇ ਕਾਫੀ ਮੈਂ ਪਾਏ, ਅਤੇ ਮੈਨੂੰ ਖੁਸ਼ੀ ਇਸ ਗੱਲ ਦੀ ਕਿ ਮੈਂ ਉਹਨਾਂ ਨਾਲ, ਇੱਕ ਹੁੰਦਾ ਵੀ ਬੇਟਾ ਹੋਣਾ ਇੱਕ ਅਲੱਗ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੇ ਉਹਨੂੰ ਪਿਤਾ ਦੇ ਤੌਰ 'ਤੇ ਦੇਖਦੇ ਹੋ, ਪਰ ਜਦੋਂ ਤੁਸੀਂ ਇੱਕ ਐਸੇ ਜੀਨੀਅਸ ਬੰਦੇ ਨਾਲ ਵੀ ਉਹ ਇੰਨਾ, ਮਤਲਬ ਕਿ ਉਹ ਇੰਨੇ ਕੁ ਹੁੰਦੇ ਵੀ ਕਹਿ ਲਓ ਵੀ ਸਕੋਲਰ ਵੀ ਹੈਗੇ ਸੀਗੇ, ਪੋਇਟ ਵੀ ਇੱਕ ਤਰ੍ਹਾਂ ਦੇ ਮਹਾਨਤਮ। ਮੈਂ ਚਲੋ ਉਹਨਾਂ ਦਾ ਬੇਟਾ, ਮੈਨੂੰ ਇਹਦਾ ਚਲੋ ਕਹਿਣਾ ਨਹੀਂ ਚਾਹੀਦਾ, ਪਰ ਮੈਂ ਜਦੋਂ ਗੱਲਾਂ ਸੁਣਦਾ ਮੈਨੂੰ ਲੱਗਦਾ ਵੀ ਹਾਂ ਵੀ ਮਤਲਬ ਇੱਕ one of the finest poets ਜਿਹੜੇ Punjab 'ਚ ਹੋਏ ਉਹਨਾਂ 'ਚ ਉਹਨਾਂ ਦਾ ਨਾਮ ਆ। ਸੋ ਮੈਨੂੰ ਇਹ ਖੁਸ਼ੀ ਹੁੰਦੀ ਹੈ ਵੀ ਮੈਂ ਉਹਨਾਂ ਨਾਲ ਵੀ ਕੰਮ ਕਰ ਸਕਿਆ, ਉਹਨਾਂ ਦੀ ਮੈਂ ਚੀਜ਼ਾਂ ਗਾ ਸਕਿਆ ਅਤੇ ਉਹਨਾਂ ਨੂੰ ਕਈ ਚੀਜ਼ਾਂ ਮੇਰੀਆਂ ਚੰਗੀਆਂ ਲੱਗਦੀਆਂ ਸੀਗੀਆਂ। ਉਹ ਕਹਿੰਦੇ ਮੈਂ ਉਹ ਜੇ ਰਾਤ ਹੋਣੀ ਕਈ ਵਾਰੀ ਉਹਨਾਂ ਨੇ ਮੇਰਾ ਗਾਣਾ ਲਾਉਣਾ, ਮੇਰੇ ਲਈ ਉਹੀ ਬਹੁਤ ਇੱਕ ਤਰ੍ਹਾਂ ਦੀ ਬਹੁਤ ਮਾਣ ਵਾਲੀ ਗੱਲ ਹੁੰਦੀ ਸੀ। ਉਹਨਾਂ ਦਾ ਬਹੁਤ ਹੀ, ਜਦੋਂ ਉਹਨਾਂ ਦੀ 11 ਤਰੀਕ ਨੂੰ ਅਕਾਲ ਚਲਾਣਾ ਹੋਇਆ ਉਹਨਾਂ ਦਾ, ਅਗਲੇ ਦਿਨ ਵੀ ਉਹਨਾਂ ਨੇ ਸਕੂਲ 'ਚ ਕਿਸੇ 'ਚ ਜਾਣਾ ਸੀਗਾ ਅਤੇ ਮੰਮੀ ਨੇ ਰਾਤ ਨੂੰ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਇੰਨਾ ਥੋੜ੍ਹਾ ਜਿਹਾ ਸਲੋ ਡਾਊਨ ਕਰ ਲਓ, ਵੀ ਇੰਨਾ ਨਾ, ਡਾਕਟਰ ਨੇ ਵੀ ਤੁਹਾਨੂੰ ਕਿਹਾ ਵੀ ਇੰਨਾ ਜ਼ਿਆਦਾ ਆਪਣਾ ਆਇਆ ਜਾਇਆ ਨਾ ਕਰੋ, ਥੋੜ੍ਹਾ ਜਿਹਾ ਘਟਾਓ ਇਹਨੂੰ। ਫਿਰ ਉਹ ਇੱਦਾਂ ਕਹਿੰਦਾ ਸੀ ਵੀ ਚਲੋ ਮੈਂ, ਕਿਉਂਕਿ ਮੇਰੇ ਬੱਚਿਆਂ ਕੋਲ ਜਾਣਾ ਬਹੁਤ ਜ਼ਰੂਰੀ ਹੈ ਕਿ ਜੋ ਉਹਨਾਂ ਵਿੱਚੋਂ 5 ਬੱਚੇ ਜਾਂ 2 ਬੱਚੇ, ਇੱਕ ਬੱਚਾ ਵੀ ਕੋਈ ਲਿਖਣ ਲੱਗ ਗਿਆ ਤਾਂ ਮੇਰੇ ਲਈ ਉਹ ਇੱਕ ਤਰ੍ਹਾਂ ਦੀ ਉਪਲਬਧੀ ਹੋਊਗੀ। ਸੋ ਉਹ ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਕਰਦੇ ਸੀਗੇ ਵੀ ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹੀ ਸਾਡਾ ਫਿਊਚਰ ਹੈਗਾ ਅਤੇ ਬੱਚਿਆਂ ਨੂੰ ਤਾਂ ਬਹੁਤ ਪਿਆਰ ਕਰਦੇ ਸੀਗੇ। ਹਾਂਜੀ, ਮੈਂ ਤਾਂ ਜੀ ਮੇਰੀ ਤਾਂ ਇਹੀ ਕੋਸ਼ਿਸ਼ ਕਿ ਮੈਂ ਸ਼ੁਰੂ ਤੋਂ ਵੀ, ਪਹਿਲਾਂ ਵੀ ਮੈਂ ਬਹੁਤ ਉਹਨਾਂ ਦੀਆਂ ਚੀਜ਼ਾਂ, ਗਜ਼ਲਾਂ, ਗਾਣੇ ਗਾਏ ਆ ਅਤੇ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਮੈਂ ਹੋਰ ਵਧੀਆ ਤਰੀਕੇ ਨਾਲ ਅਤੇ ਉਹਨਾਂ ਦੇ ਗੀਤ, ਗਜ਼ਲਾਂ ਜਿੰਨੀਆਂ ਹੈਗੀਆਂ ਮੈਂ ਗਾ ਸਕਾਂ। ਪਰ ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਸੀ, ਕਈ ਵਾਰੀ ਹੁੰਦਾ ਸੀ ਮੈਂ ਉਹਨਾਂ ਨੂੰ ਪਹਿਲਾਂ ਸੁਣਾਉਣਾ ਕਿ ਪਾਪਾ ਤੁਹਾਨੂੰ ਇਹ ਤਰਜ਼ ਠੀਕ ਲੱਗ ਰਹੀ ਹੈ, ਮੋਸਟਲੀ ਉਹ ਇਹੀ ਕਹਿੰਦੇ ਵੀ ਹਾਂ ਬਹੁਤ ਸੋਹਣੀ ਹੈ। ਫਿਰ ਮੈਨੂੰ ਐਂ ਲੱਗਦਾ ਵੀ ਹੁਣ ਮੈਂ ਕਿਹਨੂੰ ਸੁਣਾ ਕੇ ਪੁੱਛੂੰਗਾ ਵੀ ਇਹ ਤੁਹਾਨੂੰ ਚੰਗੀ ਮੈਨੂੰ ਫਿਰ ਉਹ ਇੱਕ ਤਰ੍ਹਾਂ ਹੋ ਜਾਂਦਾ ਵੀ ਚਲੋ ਪਸੰਦ ਆ ਗਈ, ਹੁਣ ਇਹ ਗਾਣਾ ਨੂੰ ਮੈਂ ਬਣਾ ਲੈਂਦਾ ਪੂਰਾ। ਫਿਰ ਮੈਨੂੰ ਥੋੜ੍ਹਾ ਇੱਦਾਂ ਬਹੁਤ ਮੈਨੂੰ ਖਾਲੀਪਨ ਜਿਹਾ ਮਹਿਸੂਸ ਹੁੰਦਾ ਵੀ ਕਿ ਹੁਣ ਮੈਂ ਕਿਹਦੇ ਨਾਲ ਕਿਹਨੂੰ ਪੁੱਛੂੰਗਾ ਕਿ ਵੀ ਇਹ ਤੁਹਾਨੂੰ ਤਰਜ਼ ਸੋਹਣੀ ਲੱਗੀ, ਹੁਣ ਮੈਂ ਪਾਪਾ ਨੂੰ ਕਿਵੇਂ ਪੁੱਛੂੰਗਾ ਵੀ। ਫਿਰ ਮੈਨੂੰ ਐਂ ਲੱਗਦਾ ਵੀ ਮੇਰੇ ਅੰਦਰ ਹੀ ਉਹ ਸਮਾ ਗਿਆ ਅਤੇ ਬਸ। ਹਾਂਜੀ।
ਠੀਕ ਹੈ।
Punjab ਦੇ ਇੱਕ ਵੱਡੇ ਸ਼ਾਇਰ ਸੀ, ਤੁਸੀਂ ਵੀ ਸ਼ਾਇਰ ਦੇ ਤੌਰ ਤੇ Punjab ਦੇ ਵਿੱਚ ਜਾਣੇ ਜਾਂਦੇ ਹੋ। ਕਿਵੇਂ ਦੇਖਦੇ ਹੋ ਪਾਤਰ ਸਾਹਿਬ ਦਾ ਜਾਣਾ ਜਿਹੜਾ ਹੈ, ਉਹ ਸਾਹਿਤ ਜਗਤ ਦੇ ਲਈ ਕਿੱਡਾ ਘਾਟਾ ਜਾਂ?
ਸ਼ਾਇਰ ਉਹੀ ਸੀਗੇ, ਅਸੀਂ ਗੀਤਕਾਰ ਆ, ਮਾੜੇ ਮੋਟੇ ਗਾਣੇ ਲਿਖ ਲੈਂਦੇ ਹਾਂ। ਸ਼ਾਇਰ ਉਹੀ ਸੀ ਔਰ ਸ਼ਾਇਰ ਆਜ਼ਮ ਸੀਗੇ। ਏਡੇ ਵੱਡੇ ਸ਼ਾਇਰ ਜਿਹੜੇ ਸਦੀਆਂ ਬਾਅਦ, ਹਜ਼ਾਰਾਂ ਸਾਲਾਂ ਬਾਅਦ ਪੈਦਾ ਹੁੰਦੇ ਆ। ਉਹ ਜਗ੍ਹਾ ਖਾਲੀ ਐਸੀ ਹੋ ਜਾਂਦੀ, ਮੁੜ ਕੇ ਕਿਸੇ ਤਰੀਕੇ ਨਾਲ ਭਰੀ ਨਹੀਂ ਜਾਂਦੀ, ਹੈ ਨਾ। ਇਹ ਬਸ ਇਹੀ ਸੱਚ ਹੈ। ਤੇ ਸਾਨੂੰ ਇਹ ਆ ਵੀ ਸੇਧ ਬਹੁਤ ਮਿਲੀ ਆ, ਸਾਥ ਬਹੁਤ ਮਿਲਿਆ, ਆਸ਼ੀਰਵਾਦ ਬੜੇ ਮਿਲੇ ਆ।
ਪਾਤਰ ਸਾਹਿਬ ਨਾਲ ਤੁਹਾਡਾ ਕਿਹੋ ਜਿਹਾ ਰਿਸ਼ਤਾ ਸੀ? ਤੁਸੀਂ ਮਿਲਦੇ ਸੀ ਪਹਿਲਾਂ?
ਪਿਓ ਪੁੱਤ ਵਾਲਾ ਜਿਹੜਾ ਹੁੰਦਾ, ਬਸ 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 ਬਸ, ਬਾਪ ਬੇਟੇ ਵਾਲਾ।
ਤਾਂ ਜਦੋਂ ਤੁਹਾਨੂੰ ਖਬਰ ਪਤਾ ਲੱਗਦੀ ਆ 11 ਤਰੀਕ ਨੂੰ, ਤਾਂ ਕੀ ਬਲਬਲੇ ਸੀ ਮਨ ਦੇ ਵਿੱਚ, ਕਿਹੋ ਜਿਹਾ ਖਿਆਲ?
ਜੋ ਤੁਸੀਂ ਮਹਿਸੂਸ ਕਰਦੇ ਜਦੋਂ ਘਰ ਦਾ ਜੀ ਜਾਂਦਾ, ਤੁਹਾਨੂੰ ਕੀ ਲੱਗਦਾ, ਉਸ ਵੇਲੇ ਲੱਗਿਆ ਸੀ। ਜਦੋਂ ਆਪਣਾ ਜੀ ਜਾਂਦਾ ਜਦੋਂ, ਹਨਾ, ਉੱਦਾਂ ਹੀ ਸੀ।
ਤੁਹਾਡੇ ਜਿਹੜੀ ਸ਼ਾਇਰੀ, ਤੁਹਾਡੇ ਗਾਣਿਆਂ ਦੇ ਵਿੱਚ ਸ਼ਾਇਰੀ ਹੁੰਦੀ ਆ, ਪਾਤਰ ਸਾਹਿਬ ਨੇ ਮੇਰੇ ਖਿਆਲ 'ਚ ਵੀ ਸੁਣਦੇ ਹੋਣਗੇ, ਤੁਹਾਨੂੰ ਕਦੇ ਕਿਹਾ, ਤੁਹਾਨੂੰ ਦੱਸ ਕਿਹਾ ਵੀ ਦੇਵੀ?
ਜੇ ਜਿੰਨੀ ਆਈ ਆ ਉਹਨਾਂ ਦੇ ਕਰਕੇ ਹੀ ਆਈ ਆ। ਜੋ ਤੁਹਾਨੂੰ ਤੁਸੀਂ ਸੁਣਦੇ ਆ ਮੇਰਾ, ਉਹ ਉਹਨਾਂ ਦੀਆਂ ਅਸੀਸਾਂ ਨਾਲ ਹੀ ਆ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਆ। ਚਲੋ,
ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਪਾਤਰ ਸਾਹਿਬ ਨਾਲ?
ਇਸ ਵਾਰ ਫੋਨ ਤੇ ਗੱਲ ਹੋਈ ਸੀ, ਮੁਲਾਕਾਤ ਕੁਛ ਸਬੱਬ ਇਸ ਤਰ੍ਹਾਂ ਦੇ ਹੋ ਗਏ ਇੰਸੀਡੈਂਟ, ਕੁਛ ਮਹਿਫਲ ਰੱਖਣੀ ਸੀ, ਉਹ ਰੱਖ ਨਹੀਂ ਹੋਈ, ਕਿਸਮਤ 'ਚ ਨਹੀਂ ਸੀਗੀ। ਤੇ ਬਟ ਉੱਦਾਂ ਅਕਸਰ ਉਹ ਹਮੇਸ਼ਾ ਇੱਥੇ ਵੱਸਦੇ ਸੀ, ਇੱਥੇ ਰਹਿਣੇ ਆ।
ਕਹਿੰਦੇ ਨੇ ਵੀ ਸ਼ਾਇਰ ਜਾਂ ਲੇਖਕ ਜਿਹੜੇ ਆ ਉਹ ਕਦੇ ਮਰਦੇ ਨਹੀਂ ਹੁੰਦੇ ਉਹਨਾਂ ਦੀ।
ਸਰੀਰਕ ਤੌਰ ਤੇ ਇਨਸਾਨ ਜਾਂਦਾ, ਬਾਕੀ ਜਿਹੜੀ ਕਾਰਗੁਜ਼ਾਰੀ ਆ ਜਿਹੜੀ ਕੀਤੀ ਹੋਈ ਆ। ਸਾਡੇ ਇੱਕ ਮੇਰੇ ਮਿਸਰੇ ਸ਼ਾਇਦ ਕਿ ਕਿੰਨੀ ਨੇਕੀ ਕਿਸੇ ਨੇ ਕਮਾਈ ਯਾਦ ਰਹਿੰਦੀ ਹੈ, ਬੰਦੇ ਪਿੱਛੋਂ ਬੰਦੇ ਦੀ ਭਲਾਈ ਯਾਦ ਰਹਿੰਦੀ ਹੈ, ਮੌਤ ਜ਼ਿੱਦੀ ਜ਼ਿੰਦਗੀ ਨੂੰ ਲੈ ਜਾਂਦੀ ਨਾਲ ਦੇ ਵੀ ਕਿ ਕਿੱਦਾਂ ਕਿਸੇ ਜ਼ਿੰਦਗੀ ਬਿਤਾਈ ਯਾਦ ਰਹਿੰਦੀ ਹੈ। ਜਿਹੜੀਆਂ ਨੇਕੀਆਂ ਨਾਲ, ਜਿਹੜਾ ਰਚਨਾਵਾਂ ਨਾਲ ਉਹ ਮਤਲਬ ਅਮਰ ਹੋ ਗਏ ਆ, ਹੈ ਨਾ ਜੀ। ਤੇ ਉਹ ਇੱਦਾਂ ਰਹਿਣੇ ਆ, ਉਹਨਾਂ ਦੀਆਂ ਰਚਨਾਵਾਂ, ਉਹਨਾਂ ਦੇ ਬੋਲ ਇੱਦਾਂ ਹੀ ਹਵਾ 'ਚ ਗੂੰਜਦੇ ਰਹਿਣੇ ਆ, ਸਾਡੇ ਦਿਲਾਂ 'ਚ ਗੂੰਜਦੇ ਰਹਿਣੇ ਆ। ਸਾਰੀ ਦੁਨੀਆ ਦੇ ਸਰਬੱਤ ਸਾਰੇ ਸੰਗਤ ਦੇ ਸਾਰੇ ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਆ, ਬਲਕਿ ਹੁਣ ਦੱਸਿਆ ਕਿ ਕਿੰਨੀ 40 ਦੇ ਉੱਪਰ ਭਾਸ਼ਾਵਾਂ 'ਚ ਅਨੁਵਾਦ ਹੋਇਆ ਉਹਨਾਂ ਦਾ, ਉਹ ਵੀ ਉਹਨਾਂ ਦੀ ਸ਼ਾਇਰੀ ਦਾ ਆਨੰਦ ਮਾਣਦੇ, ਬਾਕੀ ਜਿਹੜੇ ਦੂਜੀਆਂ ਭਾਸ਼ਾਵਾਂ ਵਾਲੇ। ਵੱਡੀ ਗੱਲ
ਕੋਈ ਹੋਰ ਜਿਹੜੇ ਕੋਈ ਬੋਲ ਕੇ ਕੋਈ Punjab ਨੂੰ ਲੈ ਕੇ ਬਹੁਤ ਚਿੰਤਾ ਸੀ, ਝਲਕਦੀ ਸੀ, ਜਿਹੜੇ ਉਹਨਾਂ ਦੇ ਸ਼ਬਦਾਵਲੀ ਸੀ, ਉਹਨਾਂ ਦੀ ਕਵਿਤਾ,
ਉਹ ਚਿੰਤਕ ਸੀਗੇ, ਇਕੱਲੇ ਸ਼ਾਇਰ ਨਹੀਂ, ਚਿੰਤਕ ਸੀਗੇ, ਫਿਲਾਸਫਰ ਸੀਗੇ, ਹੈ ਨਾ। ਇਕੱਲੇ ਸ਼ਾਇਰ ਨਹੀਂ ਸੀਗੇ, ਉਹ ਹਰ ਚੀਜ਼ ਦੀ ਚਿੰਤਾ ਕਰਦੇ ਸੀ।
ਤੁਹਾਡੀ ਕੋਈ ਜੀ ਉਹਨਾਂ ਦੀ ਕੋਈ ਸਤਰਾਂ ਜਿਹੜੀਆਂ
ਚਿੰਤਾ ਸਾਰੀਆਂ ਟੋਟਲ ਇੱਕ ਤੋਂ ਸ਼ੁਰੂ ਲੈ ਕੇ, ਇੱਕ ਤੋਂ ਤੁਸੀਂ ਸਾਰੀਆਂ ਸੁਣੀਆਂ ਹੀ ਆ ਨਾ।
ਸੁਣਾ ਵੀ ਦਿਓ ਇੱਕ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ।
ਉਹਨਾਂ ਦਾ ਕਿਤਿਓਂ ਵੀ ਸ਼ੁਰੂ ਕਰ ਲਓ, ਕਿਤਿਓਂ ਵੀ ਸ਼ੁਰੂ ਕਰ ਲਓ ਉਹਨਾਂ ਦੀ। ਮਤਲਬ ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ, ਡਾਕ ਨਿੱਤ ਆਏਗੀ ਤੇਰੇ ਨਾਂ ਦਾ ਖਤ ਨਾ ਆਏਗਾ, ਤੂੰ ਉਸੇ ਨੂੰ ਚੁੱਕ ਲਏਗਾ ਤੇ ਪੜ੍ਹੇਗਾ ਖਤ ਦੇ ਵਾਂਗ, ਸੁੱਕਾ ਪੱਤਾ ਟੁੱਟ ਤੇਰੇ ਸਰਦਲਾਂ ਤੱਕ ਆਏਗਾ। ਲੋੜ ਕੀ ਹੈ ਇਸ ਦੀ ਕੋਈ ਯਾਦਗਾਰ ਬਣਾਉਣ ਦੀ, ਬਿਰਖ ਸੁੱਕ ਜਾਏਗਾ ਬਿਲਕੁਲ ਬੁੱਤ ਹੀ ਬਣ ਜਾਏਗਾ। ਹਜ਼ਾਰਾਂ।
ਇਹ ਕਿੰਨਾ ਘਾਟਾ ਤਾਂ ਮਾਪਿਆ ਨਹੀਂ ਜਾ ਸਕਦਾ, ਨਾਪ ਕੇ ਦੱਸਿਆ ਜਾ ਸਕਦਾ ਕਿੰਨਾ ਘਾਟਾ, ਕਿਉਂਕਿ ਘਾਟਾ ਹੁੰਦਾ ਇੱਕ ਚੀਜ਼ ਘਟ ਗਈ, ਇਹ ਚੀਜ਼ ਖਤਮ ਹੋ ਗਈ, ਉਹ ਖਲਾ ਪੈਦਾ ਹੋ ਗਿਆ। ਉਹ ਜਿਹੜਾ ਵੈਕਿਊਮ ਉਹ ਕ੍ਰੀਏਟ ਕਰ ਗਏ ਪਾਤਰ ਸਾਹਿਬ ਦੇ ਜਾਣ ਨਾਲ, ਇੱਕ ਜਗ੍ਹਾ ਜਿਹੜੀ ਖਾਲੀ ਹੋਈ ਹੈ ਉਹ ਖਾਲੀ ਰਹੇਗੀ, ਉਹ ਭਰੀ ਨਹੀਂ ਜਾ ਸਕਦੀ। ਓਨਾ ਮਹੀਨ ਹੋਣਾ, ਓਨਾ ਬਰੀਕ ਹੋਣਾ, ਓਨਾ ਸੁਹਜ ਦੇ ਨਾਲ ਕੰਮ ਕਰਨਾ, ਅੱਜ ਦੇ ਯੁੱਗ 'ਚ ਮੈਨੂੰ ਨਜ਼ਰ ਹੀ ਕੋਈ ਬੰਦਾ ਨਹੀਂ ਆ ਰਿਹਾ ਕਿ ਉਹਨਾਂ ਦੇ ਪਿੱਛੋਂ ਕੌਣ ਆ ਰਿਹਾ ਸੀ ਜਿਹੜਾ ਉਹ ਥਾਂ ਭਰੇਗਾ। ਸੋ ਪਾਤਰ ਸਾਹਿਬ ਤੋਂ ਅਲੱਗ ਬਹੁਤ ਲੋਕ ਕਾਮਯਾਬ ਹੋਣਗੇ, ਪਰ ਪਾਤਰ ਸਾਹਿਬ ਦੀ ਥਾਂ ਕੋਈ ਲੈ ਸਕੇਗਾ ਇਹ ਪੋਸੀਬਲ ਹੀ ਨਹੀਂ। ਜਿਹੜਾ ਸਭ ਤੋਂ ਵਧੀਆ ਰਿਸ਼ਤਾ ਮੈਂ ਸਮਝਦਾ ਮੇਰਾ ਉਹਨਾਂ ਨਾਲ ਸੀ, ਉਹ ਸੀ ਇੱਕ ਲੇਖਕ ਤੇ ਪਾਠਕ ਵਾਲਾ। ਮੈਨੂੰ ਸਭ ਤੋਂ ਵੱਧ ਆਨੰਦ ਤਾਂ ਉਹਨਾਂ ਨੂੰ ਪੜ੍ਹ ਕੇ ਉਹਨਾਂ ਨੂੰ ਅੱਗੇ ਸੁਣਾਉਣ ਦਾ ਮੈਨੂੰ ਆਨੰਦ ਬੜਾ ਆਉਂਦਾ ਸੀ। ਫਿਰ ਉਹਨਾਂ ਨੇ ਕੀ ਕਿਹਾ ਮੈਨੂੰ ਤਰਜਮਾ ਕਰਕੇ ਬਹੁਤ ਮਜ਼ਾ ਆਉਂਦਾ ਸੀ ਦੂਸਰੇ ਲੋਕਾਂ ਨੂੰ ਜਾਂ ਬੱਚੇ ਜਿਹੜੇ ਨਹੀਂ ਸਮਝਦੇ।
ਕੋਈ ਦੋ ਲਾਈਨਾਂ ਜੋ Punjab ਨੂੰ ਲੈ ਕੇ ਹੋਣ, ਪਾਤਰ ਸਾਹਿਬ Punjab ਲਈ ਬਹੁਤ ਕੁਝ ਲਿਖਦੇ ਰਹੇ।
ਲੱਗੀ ਨਜ਼ਰ Punjab ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਦੇ ਸਿਰ ਤੋਂ ਵਾਰੋ। ਇਸ ਤੋਂ ਵਧੀਆ ਗੱਲ ਹੋਰ ਕੌਣ ਕਹਿ ਸਕਦਾ? 20 ਜਨਵਰੀ ਨੂੰ ਚਨਾਰਥਲ ਵਿਖੇ ਸਾਡਾ ਲਾਸਟ ਪ੍ਰੋਗਰਾਮ ਹੋਇਆ ਸੀ। ਉਹਦੇ 'ਚ ਮੈਂ ਵੀ ਇੱਕ ਮੁੱਖ ਮਹਿਮਾਨ ਵਾਂਗੂ ਮੈਨੂੰ ਉਹਨਾਂ ਬੁਲਾਇਆ ਸੀ, ਪਰ ਮੈਂ ਆਪਣੇ ਮਿੱਤਰ ਦੀਪਕ ਚਨਾਰਥਲ ਹੋਣਾਂ ਨੂੰ ਇਹ ਕਿਹਾ ਸੀ ਕਿ ਆਹ ਜਿਹੜਾ ਤੁਸੀਂ ਮੈਨੂੰ ਲਾਲਚ ਦੇ ਰਹੇ ਹੋ ਕਿ ਤੂੰ ਉੱਥੇ ਚੀਫ ਗੈਸਟ ਹੈ, ਮੈਂ ਕਿਹਾ ਉਹ ਨਹੀਂ ਕੰਮ ਕਰ ਰਿਹਾ ਸੀ, ਮੈਂ ਨਹੀਂ ਸੀ ਆਉਣਾ, ਮੇਰਾ ਕੰਮ ਨਹੀਂ ਸਾਹਿਤਕ ਸਮਾਗਮਾਂ 'ਚ ਮੈਨੂੰ ਜ਼ਿਆਦਾ ਹੈ ਨਾ, ਮੇਰੇ ਕੋਲ ਕਹਿਣ ਨੂੰ ਕੁਛ ਨਹੀਂ ਹੁੰਦਾ। ਪਰ ਜਿਹੜਾ ਤੁਸੀਂ ਇਹ ਚੋਗਾ ਪਾਇਆ ਕਿ ਇਸ ਮੰਡਲ ਦੀ ਪ੍ਰਧਾਨਗੀ ਪਾਤਰ ਸਾਹਿਬ ਕਰਨਗੇ, ਮੈਂ ਤਾਂ ਆ ਰਿਹਾ। ਮੈਂ ਪਾਤਰ ਸਾਹਿਬ ਕਰਕੇ ਉਸ ਇਵੈਂਟ 'ਚ ਗਿਆ ਸੀ ਤੇ ਉਹ ਮੈਨੂੰ ਨਹੀਂ ਸੀ ਪਤਾ ਕਿ ਸਾਡਾ ਲਾਸਟ ਇਵੈਂਟ ਹੈ ਜਿਹੜਾ ਅਸੀਂ ਇਕੱਠੇ ਹੋ ਰਹੇ ਹਾਂ ਉਸ ਜਗ੍ਹਾ ਤੇ। ਪਹਿਲਾ ਹੌਕਾ ਇਹੀ ਕਹਿੰਦਾ ਕਿ ਅਫਵਾਹ ਹੋਵੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਅਫਵਾਹਾਂ ਫੈਲਦੀਆਂ ਨੇ ਤੇ ਪਹਿਲੇ ਹੌਕੇ 'ਚ ਇਹ ਗੱਲ ਨਿਕਲਦੀ ਕਿ ਹਾਏ ਰੱਬਾ ਇਹ ਅਫਵਾਹ ਹੋਵੇ। ਪਰ ਜਦੋਂ ਤੁਹਾਨੂੰ ਪੁਖਤਾ ਹੋ ਜਾਂਦਾ, ਉਸ ਤੋਂ ਬਾਅਦ ਨਾ ਤਾਂ ਕੁਝ ਸੋਚਣ ਨੂੰ ਰਹਿੰਦਾ ਨਾ ਕਹਿਣ ਨੂੰ। ਕਿੰਨੀ ਦੇਰ ਤੁਸੀਂ ਬਲੈਂਕ ਹੋ ਜਾਂਦੇ ਹੋ, ਤੁਹਾਡਾ ਦਿਮਾਗ ਸੁੰਨ ਹੋ ਜਾਂਦਾ। ਉਹ ਬੜਾ ਔਖਾ ਉਸ ਘਟਨਾ ਨੂੰ ਸਹਿਣਾ, ਉਸ ਖਬਰ ਨੂੰ ਸੁਣਨਾ ਤੇ ਉਹਨੂੰ ਸਹਿਣਾ ਬਹੁਤ ਔਖਾ ਹੈ।
ਮੈਂ ਮਹਿਸੂਸ ਕਰਦਾ, ਮੈਂ ਭਾਸ਼ਣ ਦੇਣ ਵਾਲਿਆਂ ਨਾਲ ਵੀ ਗੱਲਾਂ ਕੀਤੀਆਂ ਤੇ ਜਿਨ੍ਹਾਂ ਨੇ ਕਵਿਤਾਵਾਂ ਲਿਖੀਆਂ ਉਹਨਾਂ ਨਾਲ ਵੀ ਕੀਤੀਆਂ। ਸ਼ੱਕ ਹਰੇਕ ਨੂੰ ਹੁੰਦੀ ਵੀ ਮੇਰੇ ਨਾਲ ਦੀ ਕਵਿਤਾ ਕੋਈ ਲਿਖਦਾ ਨਹੀਂ, ਪਰ ਜਿਹਨੂੰ ਦੁਨੀਆ ਦਾ ਬੱਚਾ ਬੱਚਾ ਪੂਜੇ, ਉਹ ਹੈ surjit patar। ਮੈਂ ਆਤਮਾ ਦੇ ਇੱਕ ਇੱਕ ਰੋਮ ਚੋਂ ਕਹਿਣਾ ਵੀ ਮਾਵਾਂ ਦੀ ਸੇਵਾ ਕਈ ਤਾਂ ਅਭਾਗੇ ਜਿਨ੍ਹਾਂ ਨੇ ਕੀਤੀ ਨਹੀਂ। ਆਪਦੀ ਮਾਂ ਦੀ ਸੇਵਾ ਕਰਨੀ ਬਣਦੀ ਹੈ, ਵੱਧ ਤੋਂ ਵੱਧ ਕੀਤੀ, ਲੇਕਿਨ ਪੰਜਾਬੀ ਮਾਂ ਦੀ ਸੇਵਾ ਜਿਹੜੇ ਸੁਰਗਾਂ 'ਚ ਬੈਠੇ ਹੈ ਜਾਂ ਜੰਨਤ ਵਿੱਚ ਬੈਠੇ ਹੈ, ਚਾਹੇ ਉਹ ਵਾਰਸ ਸ਼ਾਹ ਹੈ, ਚਾਹੇ ਉਹ ਬੁੱਲ੍ਹੇ ਸ਼ਾਹ ਹੈ, ਚਾਹੇ ਉਹ ਭਾਈ ਵੀਰ ਸਿੰਘ ਹੈ, ਚਾਹੇ ਉਹ ਗੁਰਬਖਸ਼ ਪ੍ਰੀਤਲੜੀ ਹੈ, ਜੇ ਉਹਨਾਂ ਦੀ ਲਾਈਨ ਜਦੋਂ ਇਹ ਗਏ ਹੋਣਗੇ ਤੇ ਜੇ ਸਭ ਤੋਂ ਵੱਡੀ ਬੁੱਕਲ ਚ ਲੈ ਕੇ ਸਿਰ ਚੁੰਮ ਕੇ, ਮੂੰਹ ਚੁੰਮ ਕੇ ਉਹਨਾਂ ਵਡੇਰਿਆਂ ਨੇ ਜਿਹੜੇ 200-200 100-100 ਸਾਲ ਪਹਿਲਾਂ ਗਏ ਪੰਜਾਬੀ ਮਾਂ ਦੇ ਸਪੂਤ, ਉਹਨਾਂ ਚੋਂ ਜੇ ਕਿਸੇ ਨੇ ਪਾਇਆ ਹੋਊ ਤਾਂ ਉਹ surjit patar ਹੋਊਗਾ। ਲਿਖਦੇ ਕਿੱਥੋਂ ਸੀ? ਸ਼ਾਇਦ ਮੱਥੇ ਤੋਂ ਲੈ ਕੇ ਪੈਰ ਦੇ ਨਹੁੰ ਤੱਕ, ਮੈਂ ਤੇ ਤਰਲੋਚਨ ਸੋ ਲਲਤ ਹੁਣ ਆਏ ਆ, ਮੱਥੇ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਰੋਮ ਰੋਮ ਪੰਜਾਬੀ ਸੀ ਤੇ ਨਾਲ ਗਿਆਨਵਾਨ ਸੀ। ਤੇ ਉਹ ਕਹਿੰਦੇ ਆ ਬਈ ਉੱਚਾ ਉੱਠਣ ਵਿੱਚ ਭਾਵੇਂ ਸੁਰਜੀਤ ਸਿਆਂ ਤੂੰ ਲਾਤਾ ਚਿਰ ਲਾ, ਪਰ ਮਾਵਾਂ ਪੁੱਤ ਜਨਮਦੀਆਂ ਕੋਈ ਤੇਰੇ ਵਰਗਾ ਵਿਰਲਾ। ਬਹੁਤ ਜ਼ਿਆਦਾ ਮੇਰੇ ਕੋਲ ਦੋ ਦਫਾ ਉਹ ਗਏ ਆ ਦੁਨਿਆਵੀ ਕੰਮ, ਮੈਂ ਦੋਨੋਂ ਵੇਰੀ ਉਹਨਾਂ ਨੂੰ ਉੱਠ ਕੇ ਕੰਮ ਕਰਕੇ ਉਹਨਾਂ ਨੂੰ ਛੱਡ ਕੇ ਆਇਆ ਤੇ ਕੰਮ ਕਰਕੇ ਰਿਪੋਰਟ ਦਿੱਤੀ ਵੀ ਜੋ ਤੁਸੀਂ ਮੈਨੂੰ, ਦੋ ਵਾਰੀ ਉਹ ਮੇਰੇ ਘਰ ਤਸ਼ਰੀਫ ਲਿਆਏ ਆ। ਅਸਲ 'ਚ ਰਾਜਨੀਤੀ 'ਚ ਓਨੀ ਗਹਿਰਾਈ ਕਈ ਵਾਰੀ ਕੁਛ ਪਲਾਂ ਲਈ ਰਹਿੰਦੀ ਹੈ, ਲੰਬਾ ਚਿਰ ਨਹੀਂ, ਕੋਈ ਯਾਦ ਤਾਂ ਨਹੀਂ ਆ ਰਹੀ, ਲੇਕਿਨ ਉਹਨਾਂ ਦੇ ਵਿਹਾਰ ਵਿੱਚ ਖੁਸ਼ਬੂਦਾਰੀ, ਗਿਆਨ ਤੇ ਸ਼ਬਦਾਵਲੀ ਵਿੱਚ ਵੀ ਬੜਾ ਕੁਛ ਸੀ। ਮੈਂ ਨਹੀਂ ਸਮਝਦਾ ਵੀ ਕਦੇ ਸਦੀਆਂ ਵਿੱਚ ਐਡਾ ਵੱਡਾ ਬੰਦਾ, ਬਹੁਤ ਵੱਡਾ ਬੰਦਾ, ਬਹੁਤ ਵਿਦਵਾਨ, ਗਿਆਨਵਾਨ, ਜਿਹੜੇ ਉੱਥੇ ਹੁਣ ਤੱਕ ਸੈਂਕੜੇ ਸਾਲਾਂ ਤੋਂ ਬੈਠੇ ਲਾਇਕ ਪੁੱਤ ਪੰਜਾਬੀ ਮਾਂ ਤਾਂ ਉੱਥੇ ਹੈ, ਉਹਨੇ ਉੱਠ ਕੇ ਚੁੰਮਿਆ ਉਹ ਮੂੰਹ ਵੀ ਆਹ ਮੇਰੇ ਸਾਰਿਆਂ ਲਾਇਕਾਂ 'ਚੋਂ ਵੱਡਾ ਲਾਇਕ ਆ ਗਿਆ।
surjit patar ਇੱਕ ਲੈਜੈਂਡ ਸੀ ਔਰ ਮੇਰਾ ਖਿਆਲ ਹੈ ਵੀ ਹਰੇਕ ਪੰਜਾਬੀ ਦਾ ਹੀ ਉਹਨਾਂ ਨਾਲ ਇੱਕ ਬੜਾ ਭਾਵ ਭਿੰਨਾ ਪਿਆਰ ਵਾਲਾ ਰਿਸ਼ਤਾ ਸੀ। ਤੇ ਮੇਰੇ ਨਾਲ ਵੀ ਜਿੰਨੇ ਵਾਰੀ ਵੀ ਉਹ ਮਿਲੇ ਆ, ਜਦੋਂ ਵੀ ਮਿਲਿਆ, ਉਹਨਾਂ ਨੇ ਬੜਾ ਪਿਤਾ ਰੂਪੀ ਪਿਆਰ ਦਿੱਤਾ, ਬਹੁਤ ਬਹੁਤ ਪਿਆਰ ਦਿੱਤਾ। ਔਰ ਮਾਂ ਬੋਲੀ ਪੰਜਾਬੀ ਦੀ ਸੇਵਾ ਲਈ ਅਸੀਂ ਇਕੱਠੇ ਕੰਮ ਵੀ ਕੀਤਾ, ਸੋ ਅੱਗੇ ਵੀ ਕਰਦੇ ਰਹਾਂਗੇ ਉਹਨਾਂ ਦੀ ਗਾਈਡੈਂਸ ਦੇ ਵਿੱਚ। ਸੋ ਮੈਂ ਸਮਝਦਾ ਪਾਤਰ ਸਾਹਿਬ ਇੱਕ ਸਫਲ ਜ਼ਿੰਦਗੀ ਜਿਉਂ ਕੇ ਗਏ ਔਰ ਸਭ ਤੋਂ ਵੱਡੀ ਗੱਲ ਆ ਉਹਨਾਂ ਨੇ ਮਾਂ ਬੋਲੀ ਦੀ ਇੰਨੀ ਸੇਵਾ ਕੀਤੀ, ਕਮਾਲ ਹੈ। ਸੋ ਮਾਂ ਬੋਲੀ ਦੀ ਕਿਰਪਾ ਦੇ ਪਾਤਰ ਬਣ ਕੇ ਗਏ ਉਹ। ਤੇ ਵਿਧਾਨ ਸਭਾ ਵੱਲੋਂ ਬਿਲਕੁਲ ਕਰਾਂਗੇ ਕੋਈ ਨਾ ਕੋਈ, ਜ਼ਰੂਰ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਵਿਧਾਨ ਸਭਾ ਵੱਲੋਂ ਬਿਲਕੁਲ ਦਿੱਤਾ ਜਾਏਗਾ। 6 ਕੁ ਮਹੀਨੇ ਪਹਿਲਾਂ, 5 ਕੁ ਮਹੀਨੇ ਪਹਿਲਾਂ ਮੇਰੇ ਕੋਲੇ ਪ੍ਰੋਫੈਸਰ ਅਮਰਜੀਤ ਗਰੇਵਾਲ ਆਏ ਸੀ।
ਉਹਨਾਂ ਨੇ ਕਿਹਾ ਸੀ ਵੀ ਜਿਹੜਾ ਗੂਗਲ ਦਾ ਪਲੇਟਫਾਰਮ ਹੈ ਨਾ ਆਰਟੀਫਿਸ਼ਲ ਇੰਟੈਲੀਜੈਂਸ ਦਾ, ਉਹਦੇ ਤੇ ਪੰਜਾਬੀ ਸ਼ਾਮਲ ਨਹੀਂ ਹੈ। ਸੋ ਅਸੀਂ ਉਹਦੇ ਲਈ ਕੰਮਕਾਰ ਕਰਨਾ ਸ਼ੁਰੂ ਕੀਤਾ, ਸਾਰੀ ਯੂਨੀਵਰਸਿਟੀਆਂ ਦੀਆਂ ਮੀਟਿੰਗ ਬੁਲਾਈਆਂ, ਡਿਪਾਰਟਮੈਂਟ ਦੀ ਮੀਟਿੰਗ ਬੁਲਾਈਆਂ। ਤਾਂ ਪਿਛਲੀ ਮੀਟਿੰਗ ਮਤਲਬ ਮਹੀਨਾ ਕੁ ਪਹਿਲਾਂ, ਡੇਢ ਕੁ ਮਹੀਨਾ ਪਹਿਲਾਂ ਹੋਈ ਸੀ, ਉਦੋਂ ਪਾਤਰ ਸਾਹਿਬ ਹੀ ਆਏ ਸੀ ਔਰ 3 ਘੰਟੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਹਾਜ਼ਰੀ ਭਰੀ, ਬਿਲਕੁਲ ਕਾਹਲੀ ਨਹੀਂ ਕੀਤੀ। ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਕ ਆਪਾਂ ਕਮੇਟੀ ਬਣਾਉਣੀ ਆ ਤੇ ਉਹਦੀ ਸਦਾਰਤ ਤੁਹਾਨੂੰ ਦਿੰਦੇ ਆ। ਉਹ ਕਹਿੰਦੇ ਸਦਾਰਤ ਦੀ ਗੱਲ ਨਹੀਂ ਹੈ, ਸਦਾਰਤ ਭਾਵੇਂ ਮਤਲਬ ਮੈਂ ਨਹੀਂ ਲੈਣੀ, ਪਰ ਮੈਂ ਚਾਹੁੰਦਾ ਵੀ ਇਹ ਕੰਮ ਹੋਣਾ ਚਾਹੀਦਾ, ਇਹ ਮਾਂ ਬੋਲੀ ਦੀ ਸੇਵਾ। ਸੋ ਮੈਨੂੰ ਪਤਾ ਲੱਗਦਾ ਵੀ ਅੰਦਰੋਂ ਜੁੜੇ ਹੋਏ ਸੀ ਪੰਜਾਬੀ ਨਾਲ ਨਾ, ਅੰਦਰੋਂ ਮਾਂ ਨੂੰ ਮਾਂ ਸਮਝਦੇ ਸੀ। ਬੜੇ ਵਿਰਲਿਆਂ ਦੇ ਹੱਥ 'ਚ ਆਉਂਦੀ ਇਹ ਚੀਜ਼। ਤੇ ਪੰਜਾਬੀ ਮਾਂ ਬੋਲੀ ਦੀ ਬੜੀ ਸੇਵਾ ਕਰਕੇ ਗਏ ਆ ਉਹ, ਘਾਟਾ ਨਹੀਂ, ਉਹ ਤਾਂ ਹਮੇਸ਼ਾ ਉਹਨਾਂ ਦੀ ਲਿਖਤਾਂ ਨਾਲ ਰਹਿਣਗੀਆਂ, ਮਾਂ ਬੋਲੀ ਦੇ ਨਾਲ ਰਹਿਣਗੀਆਂ, ਘਾਟਾ ਨਹੀਂ, ਉਹ ਤਾਂ ਇੱਕ ਪੁੱਤ ਆਪਦੀ ਵਧੀਆ ਸੇਵਾ ਕਰਕੇ ਗਿਆ। ਸੋ ਪਰਸਨਲੀ ਤੌਰ ਤੇ ਸਾਨੂੰ ਨਿੱਜੀ ਤੌਰ ਤੇ ਘਾਟਾ, ਵੈਸੇ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕਰਕੇ।
Punjab ਦੀ ਬਹੁਤ ਮਹਾਨ ਸ਼ਖਸੀਅਤ ਸਨ ਪਾਤਰ ਸਾਹਿਬ। ਪਾਤਰ ਸਾਹਿਬ ਨੇ Punjab ਵਾਸਤੇ, ਪੰਜਾਬੀ ਵਾਸਤੇ ਔਰ ਪੰਜਾਬੀ ਮਾਂ ਬੋਲੀ ਵਾਸਤੇ ਬਹੁਤ ਕੰਮ ਕੀਤਾ। ਇਹੋ ਜਿਹੇ ਲੋਕਾਂ ਦਾ ਚਲੇ ਜਾਣਾ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ ਦੇਸ਼ ਨੂੰ, ਸਮਾਜ ਨੂੰ, ਪੂਰੀ ਦੁਨੀਆ ਨੂੰ। ਔਰ ਪੂਰੀ ਦੁਨੀਆ 'ਚ, ਨਾ ਕੇਵਲ Punjab 'ਚ, ਉਹਨਾਂ ਨੇ ਆਪਣੇ ਪਰਿਵਾਰ ਦਾ ਨਾਂ ਕਰਦੇ ਹੋਏ ਪੰਜਾਬੀ ਮਾਂ ਬੋਲੀ ਨੂੰ ਬਹੁਤ ਉੱਚੇ ਪੱਧਰ ਤੇ ਲੈ ਕੇ ਗਏ। ਮੈਂ ਅੱਜ ਉਹਨਾਂ ਨੂੰ ਅੰਤਿਮ ਅਰਦਾਸ ਦੇ ਮੌਕੇ ਤੇ ਆਪਦੀ ਕਾਂਗਰਸ ਪਾਰਟੀ ਵੱਲੋਂ ਔਰ ਆਪਦੇ ਵੱਲੋਂ ਆਪਦੇ ਮਰਹੂਮ ਇਸ ਲੀਡਰ ਨੂੰ, ਲੀਡਰ ਇਹ ਨਹੀਂ ਹੈ ਕਿ ਜਿਹੜੇ ਐਮਐਲਏ ਹੁੰਦੇ ਉਹ ਲੀਡਰ ਹੁੰਦੇ, ਲੀਡਰ ਉਹ ਹੁੰਦੇ ਆ ਜਿਨ੍ਹਾਂ ਦਾ ਸਮਾਜ 'ਚ ਰੁਤਬਾ ਹੁੰਦਾ। ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਆਏ ਹਾਂ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਵਾਸਤੇ ਆਏ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੀ ਨਿਵਾਸ ਬਖਸ਼ਿਓ ਆਪਦੀ ਕਚਹਿਰੀ 'ਚ, ਔਰ ਪਿੱਛੇ ਪਰਿਵਾਰ ਨੂੰ, ਮੇਰੇ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ।
ਪਰ ਜਦੋਂ ਇਹ ਰੂਹਾਂ ਚਲੇ ਜਾਂਦੀਆਂ ਨੇ, ਇੱਕ ਖਲਾ ਪੈਦਾ ਹੋ ਜਾਂਦਾ, ਇੱਕ ਐਦਾਂ ਹੋ ਜਾਂਦਾ ਜਿਵੇਂ ਸੁੰਨਾ ਹੋ ਗਿਆ ਬੰਦਾ, ਵੀ ਪਤਾ ਨਹੀਂ ਕਿਆ ਚਲੇ ਗਿਆ, ਕਿਹੜੀ ਰੂਹ ਅੰਦਰੋਂ ਚਲੇ ਗਈ। ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ, ਉਹਨਾਂ ਦੀ ਕਵਿਤਾਵਾਂ ਨੇ, ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ, ਆਪਣੇ ਨਾਮ ਵਾਂਗੂ ਹੀ ਹਮੇਸ਼ਾ ਸੁਰਜੀਤ ਰਹਿਣਗੇ ਉਹ।
ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ। ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ ਜਿਉਂਦੇ ਨੇ ਔਰ ਸੇਧ ਉਹਨਾਂ ਦੀ ਕਵਿਤਾਵਾਂ ਵਿੱਚ ਹਰੇਕ ਜਨਰੇਸ਼ਨ ਵਾਸਤੇ, ਜਦੋਂ ਜਦੋਂ ਵੀ ਪੀੜ੍ਹੀ ਆਊਗੀ, ਜਿੰਨੀ ਦੇਰ ਦੁਨੀਆ ਰਹੂਗੀ ਉਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ, ਬੱਚਿਆਂ ਨੂੰ, ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ। ਉਹ ਹਮੇਸ਼ਾ ਸਾਡੇ ਅੰਦਰ ਹੀ ਨੇ, ਸਾਡੇ ਵਿੱਚ ਹੀ ਨੇ ਉਹ। ਬਹੁਤ ਵਾਰੀ ਮੁਲਾਕਾਤਾਂ ਹੋਈਆਂ ਨੇ, ਬੜੇ ਸਾਲਾਂ ਤੋਂ ਲਗਾਤਾਰ ਮਿਲਣੀਆਂ ਹੁੰਦੀਆਂ ਰਹਿੰਦੀਆਂ ਸੀ, ਕਦੇ ਦੂਰਦਰਸ਼ਨ ਤੇ, ਕਦੇ ਕਿਸੇ ਫੰਕਸ਼ਨ ਤੇ। ਹੁਣ ਲਾਸਟ ਟਾਈਮ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ। ਉਹ ਤੋਂ ਜਸਬੀਰ ਜੱਸੀ ਸੀ, ਆਪਾਂ ਸਾਰੇ ਇਕੱਠੇ ਹੀ ਸੀਗੇ ਕਲਾਕਾਰ, ਤੇ ਗਾ ਰਹੇ ਸੀਗੇ ਸਟੇਜ ਤੇ, ਵਜਾ ਰਹੇ ਸੀ, ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪਵਾਇਆ ਉਹਨਾਂ ਤੋਂ ਵੀ, ਬਹੁਤ ਇੰਜੋਏ ਕੀਤਾ ਸੀ। ਇੱਦਾਂ ਲੱਗਦਾ ਨਹੀਂ ਸੀ ਕਿ ਇਹ ਇੰਨੀ ਛੇਤੀ ਚਲੇ ਜਾਣਗੇ। ਬਹੁਤ ਵੱਡਾ ਘਾਟਾ, ਬੜਾ ਮਨ ਉਦਾਸ ਆ, ਬਹੁਤ ਉਦਾਸ ਆ ਮਨ। ਹਾਂ, ਉਹ ਹਮੇਸ਼ਾ ਜਿਹੜਾ ਕੋਈ ਵੀ ਕਲਾਕਾਰ ਆਪਣੇ ਗੀਤਾਂ ਰਾਹੀਂ, ਜਿਹੜੇ ਸੰਗੀਤਕਾਰ ਨੇ ਸੰਗੀਤ ਰਾਹੀਂ, ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ, ਸਰਸਵਤੀ ਮਾਂ ਨੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵਿਰਾਜਮਾਨ ਹੋ ਕੇ ਅੱਛੇ ਹਰਫ ਲਿਖਾਏ ਨੇ, ਇਹ ਰੂਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ। ਆਪਣੇ ਗੀਤਾਂ ਰਾਹੀਂ, ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀ ਕਿਤਾਬਾਂ ਦੇ ਵਿੱਚੋਂ ਉਹਨਾਂ ਦੀ ਕਵਿਤਾਵਾਂ ਛੇੜੋਗੇ, ਪੜ੍ਹੋਗੇ, ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ। ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ।
ਤਾਂ ਪਾਤਰ ਸਾਹਿਬ ਦੇ ਜਿਹੜਾ ਅੰਤਿਮ ਅਰਦਾਸ ਦੇ ਵਿੱਚ ਬਹੁਤ ਸਾਰੀਆਂ ਪੰਜਾਬੀ ਫਿਲਮ ਜਗਤ ਦੇ ਨਾਲ ਜੁੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸਚਿਨ ਅਹੂਜਾ ਜੀ ਪਹੁੰਚੇ ਨੇ। ਅਹੂਜਾ ਸਾਹਿਬ, ਤੁਹਾਡਾ ਪਾਤਰ ਸਾਹਿਬ ਦੇ ਨਾਲ ਕਿਹੋ ਜਿਹਾ ਰਿਸ਼ਤਾ ਸੀ?
ਮੈਂ ਤਾਂ ਜੀ ਸਟੂਡੈਂਟ ਹੀ ਸੀ ਉਹਨਾਂ ਦਾ। ਅਸੀਂ ਇਹੋ ਜਿਹੇ ਜੋ ਲੋਕ ਹੁੰਦੇ ਆ, ਵੱਡੇ ਲੋਕ, ਜਿਨ੍ਹਾਂ ਨੇ ਬਹੁਤ ਕੁਝ ਦਿੱਤਾ ਹੈ ਪੰਜਾਬੀ ਜ਼ੁਬਾਨ ਨੂੰ, ਸਾਹਿਤ ਨੂੰ, ਤੇ ਅਸੀਂ ਤਾਂ ਸਿੱਖਦੇ ਹੀ ਰਹੇ ਹਾਂ ਉਹਨਾਂ ਦੇ ਜੋ ਰਚਨਾਵਾਂ ਨੇ ਉਹਨਾਂ ਤੋਂ, ਔਰ ਅੱਗੇ ਵੀ ਸਿੱਖਦੇ ਹੀ ਰਵਾਂਗੇ। ਅਸੀਂ ਤਾਂ ਉਹਨਾਂ ਦੇ ਸਟੂਡੈਂਟ ਹੀ ਕਹਿ ਸਕਦੇ ਹੋ ਤੁਸੀਂ।
ਤੁਹਾਡੀ ਮੁਲਾਕਾਤ ਹੁੰਦੀ ਸੀ ਪਾਤਰ ਸਾਹਿਬ ਦੇ ਨਾਲ ਜਾਂ ਆਖਰੀ ਮੁਲਾਕਾਤ?
ਨਹੀਂ, ਮੇਰੀ ਬਹੁਤ ਇੱਦਾਂ ਫਰੀਕੁਐਂਟਲੀ ਤਾਂ ਕਦੇ ਵੀ ਮੁਲਾਕਾਤ ਨਹੀਂ ਹੋਈ। ਮੈਂ ਇੱਕ ਦੋ ਵਾਰੀ ਉਹਨਾਂ ਨੂੰ ਮਿਲਿਆ ਜ਼ਰੂਰ, ਉਹਨਾਂ ਦੀ ਲਿਖੀ ਰਚਨਾ ਵੀ ਮੈਂ ਰਿਕਾਰਡ ਕੀਤੀ ਹੈ, ਬਟ ਇੱਦਾਂ ਕਹੀਏ ਕਿ ਵੀ ਬਹੁਤ ਜ਼ਿਆਦਾ ਮੁਲਾਕਾਤਾਂ ਹੁੰਦੀਆਂ ਸੀ, ਕਿਉਂਕਿ ਉਹ ਇੱਥੇ ਰਹਿੰਦੇ ਸੀ ਲੁਧਿਆਣੇ, ਅਸੀਂ ਪਹਿਲਾਂ ਦਿੱਲੀ ਰਹਿੰਦੇ ਸੀ ਅਤੇ ਫਿਰ ਉਸ ਤੋਂ ਬਾਅਦ ਅਸੀਂ ਹੁਣ 2-3 ਸਾਲ ਪਹਿਲਾਂ ਚੰਡੀਗੜ੍ਹ ਮੂਵ ਹੋਏ ਹਾਂ। ਤਾਂ ਬਹੁਤ ਜ਼ਿਆਦਾ ਮੁਲਾਕਾਤ ਤਾਂ ਨਹੀਂ ਸੀ, ਬਟ ਉਹਨਾਂ ਨੂੰ ਨਾ ਮਿਲਣਾ ਵੀ ਮਿਲੇ ਵਰਗਾ ਹੀ ਸੀਗਾ। ਉਹਨਾਂ ਦੇ ਬਾਰੇ ਜਦੋਂ ਪੜ੍ਹਨਾ, ਉਹਨਾਂ ਦੀਆਂ ਲਿਖੀਆਂ ਚੀਜ਼ਾਂ ਪੜ੍ਹਨੀਆਂ, ਤਾਂ ਇੱਦਾਂ ਹੀ ਲੱਗਦਾ ਸੀ ਉਹ ਰੂਬਰੂ ਨੇ।
ਸਾਹਿਤ ਤੇ ਸੰਗੀਤ ਦਾ ਕੀ ਸੁਮੇਲ ਹੈਗਾ, ਕੀ ਰਿਸ਼ਤਾ ਹੈਗਾ?
ਸਾਹਿਤ ਤੋਂ ਬਿਨਾਂ ਸੰਗੀਤ ਹੈ ਹੀ ਨਹੀਂ। ਜੇ ਕੁਝ ਲਿਖਿਆ ਹੋਇਆ ਨਹੀਂ ਹੋਏਗਾ ਤਾਂ ਤੁਸੀਂ ਗਾਣਾ ਕਿਹਦਾ ਬਣਾਓਗੇ, ਕਿਹਦੀ ਟਿਊਨ ਬਣਾਓਗੇ, ਕੀ ਚੀਜ਼ ਕੰਪੋਜ਼ ਕਰੋਗੇ? ਤੇ ਇੱਕ ਗੀਤ ਦਾ ਜੋ ਜਨਮਦਾਤਾ ਹੈ ਉਹ ਲੇਖਕ ਹੀ ਹੁੰਦਾ। ਸੋ ਇਹ ਜਨਮਦਾਤਾ ਸੀਗੇ, ਜਿਹੜਾ ਸ਼ਬਦਾਂ 'ਚ ਪਰੋਂਦਾ ਹੈ ਇੱਕ ਗੀਤ ਨੂੰ, ਉਹ ਜਨਮਦਾਤਾ ਹੁੰਦਾ ਗੀਤ ਦਾ। ਮੈਂ ਅੱਜ ਨਹੀਂ ਕਹਿ ਰਿਹਾ, ਮੈਂ ਹਮੇਸ਼ਾ ਤੋਂ ਇਹ ਗੱਲ ਕਹਿਣਾ।
ਪਾਤਰ ਸਾਹਿਬ ਦੀਆਂ ਬਹੁਤ ਸਾਰੀਆਂ ਲਿਖਤਾਂ ਨੇ ਜਿਨ੍ਹਾਂ ਨੂੰ ਗੀਤਾਂ ਦੇ ਰੂਪ ਦੇ ਵਿੱਚ ਜਿਹੜਾ ਗਾਇਆ ਜਾ ਸਕਦਾ ਹੈ, ਢਾਲਿਆ ਜਾ ਸਕਦਾ ਹੈ। ਕੋਈ ਸੋਚਿਆ ਤੁਸੀਂ ਇਹੋ ਜਿਹਾ?
ਨਹੀਂ, ਅਜੇ ਤਾਂ ਨਹੀਂ ਸੋਚਾਂਗੇ। ਮੈਂ ਕੀਤਾ ਆਲਰੇਡੀ, ਮੈਂ ਦੱਸਿਆ ਨਾ, ਮੈਂ ਇੱਕ ਉਹਨਾਂ ਦਾ ਲਿਖਿਆ ਇੱਕ ਗਜ਼ਲ ਰਿਕਾਰਡ ਕੀਤੀ ਸੀ।
ਸਾਡੀ ਤੁਹਾਡੀ ਮੁਲਾਕਾਤ ਹੋਈ ਜੋ ਬਲਦੇ ਹੋਏ ਜੰਗਲ ਤੇ ਬਰਸਾਤ ਹੋਈ, ਇਹ ਮੈਂ ਜੋਰਾ 10 ਨੰਬਰੀਆ ਫਿਲਮ 'ਚ ਕੀਤਾ ਸੀ ਔਰ ਸ਼ਾਜ਼ੀਆ ਮਨਜ਼ੂਰ ਪਾਕਿਸਤਾਨ ਤੋਂ ਜੋ ਹੈਗੇ ਉਹਨਾਂ ਨੇ ਗਾਇਆ ਸੀ ਔਰ ਬਹੁਤ ਚੰਗੇ ਲੋਕਾਂ ਨੇ ਉਹਨੂੰ ਸਲਾਹਿਆ, ਬਹੁਤ ਅੱਛੇ ਲੋਕਾਂ ਨੇ ਉਹਦੀ ਤਾਰੀਫ ਕੀਤੀ। ਪਾਤਰ ਸਾਹਿਬ ਨੇ ਬਹੁਤ ਪਿਆਰ ਦਿੱਤਾ ਮੈਨੂੰ ਉਸ ਚੀਜ਼ ਲਈ ਤੇ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਉਹਨਾਂ ਦਾ ਪਿਆਰ ਮਿਲਿਆ।
ਯਾਦ ਸਾਂਝੀ ਕਰੋਗੇ ਪਾਤਰ ਸਾਹਿਬ ਨਾਲ?
ਕੋਈ ਹੈ ਨਹੀਂ ਮੇਰੀ ਇਦਾਂ ਦੀ ਯਾਦ ਉਹਨਾਂ ਦੇ ਨਾਲ, ਹੁੰਦੀ ਤਾਂ ਮੈਂ ਕਰ ਦੇਣੀ ਸੀ। ਮੈਂ ਦੱਸਿਆ ਨਾ, ਮੈਂ ਬਹੁਤ ਜ਼ਿਆਦਾ ਨਹੀਂ ਮਿਲਿਆ ਉਹਨਾਂ ਨੂੰ, ਤੇ ਫਿਰ ਜੇ ਜ਼ਿਆਦਾ ਮਿਲਿਆ ਨਹੀਂ ਤਾਂ ਯਾਦ ਕਿਵੇਂ ਹੋਏਗੀ?
ਫਿਰ ਉਦੋਂ ਜਦੋਂ ਤੁਸੀਂ ਗਜ਼ਲ ਰਿਕਾਰਡ ਕੀਤੀ, ਪਾਤਰ ਸਾਹਿਬ ਦਾ ਫੋਨ ਆਇਆ ਤੁਹਾਨੂੰ?
ਨਹੀਂ, ਫੋਨ ਨਹੀਂ ਆਇਆ ਮੈਨੂੰ। ਫਿਲਮ ਦੇ ਲਈ ਕੀਤੀ ਸੀ ਤੇ ਉਹ ਗਜ਼ਲ ਜੋ ਫਿਲਮ ਦੇ ਡਾਇਰੈਕਟਰ ਔਰ ਰਾਈਟਰ ਨੇ ਅਮਰਦੀਪ ਗਿੱਲ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਰਿਕਾਰਡ ਕਰਨੀ ਹੈ ਤੇ ਉਹਨਾਂ ਨੇ ਪਾਤਰ ਸਾਹਿਬ ਨਾਲ ਸੰਪਰਕ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਫਿਰ ਮੈਨੂੰ ਭੇਜੀ ਤੇ ਮੈਂ ਉਹਨੂੰ ਕੰਪੋਜ਼ ਕੀਤਾ ਸੀ।
ਹਾਂ, ਠੀਕ ਹੈ। ਪਾਤਰ ਸਾਹਿਬ ਨੂੰ ਜਿਹੜਾ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ। ਰੌਣੀ ਜੀ, ਤੁਹਾਡਾ ਜਿਹੜਾ ਰਿਸ਼ਤਾ ਸੀ ਪਾਤਰ ਸਾਹਿਬ ਦੇ ਨਾਲ ਉਹ ਕਿਸ ਤਰ੍ਹਾਂ ਦਾ ਸੀ ਤੇ ਤੁਹਾਡੀਆਂ ਕੀ ਯਾਦਾਂ ਜੁੜੀਆਂ ਨੇ?
ਮੈਨੂੰ ਲੱਗਦਾ ਹਰ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਬੰਦੇ ਦਾ ਉਹਦੇ ਨਾਲ ਬਹੁਤ ਪਿਆਰਾ ਰਿਸ਼ਤਾ ਸੀਗਾ। ਪੰਜਾਬੀ ਮਾਂ ਬੋਲੀ ਨੇ ਆਪਣਾ ਇੱਕ ਮਹਾਨ ਸਪੂਤ ਜਿਹੜਾ ਉਹ ਗਵਾ ਲਿਆ। ਸੋ ਪਾਤਰ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਜਿੰਨਾ ਚਿਰ ਵੀ ਜੀਵਿਆ, ਓਨਾ ਚਿਰ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਸਾਹਿਤ ਲਈ, ਪੰਜਾਬੀ ਕਲਚਰ ਲਈ ਬਹੁਤ ਵੱਡਾ ਕੰਮ ਕੀਤਾ। ਅੱਜ ਉਹ ਸਾਡੇ 'ਚ ਸਰੀਰਕ ਤੌਰ ਤੇ ਨਹੀਂ, ਘਾਟਾ ਤਾਂ ਹਮੇਸ਼ਾ ਹੈ ਹੀ, ਫੈਮਿਲੀ ਨੂੰ ਵੀ, ਸਾਡੇ ਪੰਜਾਬੀ ਮਾਂ ਬੋਲੀ ਦੇ ਪਰਿਵਾਰ ਨੂੰ, ਸਾਰੇ ਨੂੰ ਬਹੁਤ ਵੱਡਾ ਘਾਟਾ ਹੈ। ਪਰ ਮੈਨੂੰ ਲੱਗਦਾ ਜਿੰਨਾ ਕੁਝ ਪਾਤਰ ਸਾਹਿਬ ਲਿਖ ਕੇ ਗਏ, ਇੰਨਾ ਕੁਝ ਹੀ ਹਜੇ ਉਹਨਾਂ ਨੇ ਹੋਰ ਲਿਖਣਾ ਬਾਕੀ ਸੀਗਾ। ਸੋ ਹਮੇਸ਼ਾ ਜਿੰਨਾ ਚਿਰ ਦੁਨੀਆ ਰਹੂਗੀ, ਓਨਾ ਚਿਰ ਪਾਤਰ ਸਾਹਿਬ ਦੀਆਂ ਲਿਖਤਾਂ ਦੇ ਰਾਹੀਂ ਉਹ ਆਪਣੇ ਨੌਜਵਾਨਾਂ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਪੰਜਾਬੀ ਮਾਂ ਬੋਲੀ ਦੇ ਧੀਆਂ ਪੁੱਤਾਂ ਦੇ ਦਿਲਾਂ 'ਚ ਧੜਕਦੇ ਰਹਿਣਗੇ।
ਤੁਹਾਡੀ ਆਖਰੀ ਮੁਲਾਕਾਤ ਪਾਤਰ ਸਾਹਿਬ ਹੋਣਾਂ ਨਾਲ ਕਦੋਂ ਹੋਈ, ਜੇ ਤੁਹਾਨੂੰ ਯਾਦ ਹੋਵੇ?
ਉਹਨਾਂ ਦੇ ਜਾਣ ਤੋਂ 10 ਕੁ ਦਿਨ ਪਹਿਲਾਂ ਦੀ ਗੱਲ ਹੈ, ਚੰਡੀਗੜ੍ਹ ਮਿਲੇ ਸੀ। ਪਰ ਉਹਨਾਂ ਦੇ ਜਾਣ ਤੋਂ 3 ਦਿਨ ਪਹਿਲਾਂ ਮੈਂ ਚੰਡੀਗੜ੍ਹੋਂ ਇੱਥੋਂ ਲੰਘ ਰਿਹਾ ਸੀ ਲੁਧਿਆਣੇ ਤੋਂ। ਮੈਂ ਉਹਨਾਂ ਨੂੰ ਫੋਨ ਕੀਤਾ ਕਿ ਮੈਂ ਫਿਰੋਜ਼ਪੁਰ ਜਾ ਰਿਹਾ ਜੀ, ਲੰਘ ਰਿਹਾ। ਉਹਨਾਂ ਨੇ ਕਿਹਾ ਆ ਜਾਓ, ਚਾਹ ਦਾ ਕੱਪ ਪੀਣੇ ਬਹਿ ਕੇ 10 ਮਿੰਟ ਬਹਿ ਕੇ ਜਾਓ। ਮੈਂ ਕਿਹਾ ਜੀ ਮੈਂ ਮੁੜਦਾ ਹੋਇਆ ਆਊਂਗਾ। ਮੈਨੂੰ 4 ਦਿਨ ਉੱਥੇ ਕੋਈ ਕੰਮ ਸੀ ਫਿਰੋਜ਼ਪੁਰ, ਪਰ ਤੀਜੇ ਦਿਨ ਖਬਰ ਆ ਗਈ ਕਿ ਉਹ ਨਹੀਂ ਰਹੇ। ਸੋ ਇਹ ਹਮੇਸ਼ਾ ਦਿਲ 'ਚ ਵਿੱਚ ਅਫਸੋਸ ਰਹੂਗਾ ਕਿ ਉਹਨਾਂ ਦੀ ਗੱਲ ਮੰਨ ਕੇ ਉਹਨਾਂ ਨੂੰ 10 ਮਿੰਟ ਬਹਿ ਕੇ ਜਾਂਦੇ। ਸੋ ਐਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲਦੇ ਜੁਲਦੇ ਰਹਿਣਾ ਚਾਹੀਦਾ ਲੋਕਾਂ ਦੇ ਨਾਲ। ਜਿਹੜਾ ਕੋਈ ਬੰਦਾ ਕਹੇ ਬਿਨਾਂ ਕੰਮ ਤੋਂ ਵੀ ਮਿਲ ਲੈਣਾ ਚਾਹੀਦਾ। ਇਹ ਦਿਲ 'ਚ ਹਮੇਸ਼ਾ ਹੀ ਅਫਸੋਸ ਰਹੂਗਾ ਵੀ ਜੀ ਉਸ ਦਿਨ ਉਹਨਾਂ ਕੋਲ 10 ਮਿੰਟ ਬਹਿ ਕੇ ਜਾਂਦੇ, ਉਹ ਸ਼ਾਇਦ ਮੇਰੀ ਆਖਰੀ ਮੁਲਾਕਾਤ ਹੁੰਦੀ।
ਰੌਣੀ ਜੀ, ਅਸੀਂ ਦੇਖਦੇ ਹਾਂ ਤੁਹਾਡੀਆਂ ਜਿਹੜੀਆਂ ਫਿਲਮਾਂ ਬਹੁਤ ਸਾਹਿਤਕ, ਸਾਹਿਤ ਨਾਲ ਵੀ ਤੁਹਾਡੇ ਸ਼ਬਦਾਵਲੀ ਜਿਹੜੀ ਬਹੁਤ ਸਾਹਿਤ ਨਾਲ ਜੁੜੀ ਹੁੰਦੀ ਹੈ, ਤਾਂ ਪਾਤਰ ਸਾਹਿਬ ਤੁਹਾਨੂੰ ਉਹਦੇ 'ਚ ਵੀ ਕੋਈ ਸੇਧ ਦਿੰਦੇ ਰਹਿੰਦੇ ਸੀ ਕਿ ਫਿਲਮਾਂ ਦੇ ਵਿੱਚ ਇਹੋ ਜਿਹੀ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ, ਇਹ ਚੀਜ਼ਾਂ ਦੀ ਕਮੀ ਆ?
ਹਾਂਜੀ, ਬਹੁਤ ਵਾਰ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹੀ ਪੰਜਾਬੀ ਸਿਨੇਮੇ ਬਾਰੇ ਕਿ ਕਿਹੋ ਜਿਹਾ ਸਿਨੇਮਾ ਬਣਨਾ ਚਾਹੀਦਾ, ਕਿਹੋ ਜਿਹੇ ਗੀਤ ਆਉਣੇ ਚਾਹੀਦੇ ਨੇ। ਇੱਕ ਵਾਰ ਅਸੀਂ ਇੱਛਾ ਜ਼ਾਹਰ ਕੀਤੀ, ਮੈਂ ਤੇ ਬਲਵਿੰਦਰ ਲੱਖੇ ਵਾਲੇ ਉਹਦੇ ਘਰੇ ਬੈਠੇ ਸੀਗੇ। ਮੈਂ ਕਿਹਾ ਜੀ ਅਸੀਂ ਪੰਜਾਬੀ ਸਿਨੇਮੇ ਦਾ ਇੱਕ ਨੈਸ਼ਨਲ ਐਂਥਮ ਬਣਾਉਣਾ ਚਾਹੁੰਦੇ ਹਾਂ।
ਵੀ ਉਹ ਪੰਜਾਬੀ ਸਿਨੇਮੇ ਦਾ ਐਂਥਮ ਹੋਵੇ, ਤੁਸੀਂ ਲਿਖ ਕੇ ਦਿਓ। ਉਹ ਕਹਿੰਦੇ ਮੈਂ ਕੋਸ਼ਿਸ਼ ਕਰਦਾ। ਤੀਜੇ ਦਿਨ ਉਹਨੇ WhatsApp ਤੇ ਮੈਨੂੰ ਲਿਖ ਕੇ ਭੇਜਤਾ ਕਿ ਮੈਂ ਐਂ ਸੋਚਦਾ ਪੰਜਾਬੀ ਸਿਨੇਮੇ ਦਾ ਐਂਥਮ ਇਹ ਚਾਹੀਦਾ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਜੀ ਵੱਡੇ ਸਿੰਗਰਾਂ ਤੋਂ 5-10 ਤੋਂ ਗਵਾ ਕੇ ਪੰਜਾਬੀ ਸਿਨੇਮੇ ਦਾ ਐਂਥਮ।
ਫਿਰ ਵੀ ਕੋਈ ਲਾਈਨ ਯਾਦ ਹੈ ਤੁਹਾਨੂੰ, ਉਹ ਕਿਸ ਤਰ੍ਹਾਂ ਸੀ ਕੁਛ?
ਨਹੀਂ, ਉਹ ਜਿਹੜੀ ਉਹਦੀ ਲਾਈਨ ਤਾਂ ਉਹ ਕਿਉਂਕਿ ਮੈਂ ਇਸ ਕਰਕੇ ਨਹੀਂ ਦੱਸਦਾ, ਲਾਈਨਾਂ ਤਾਂ ਮੈਨੂੰ ਯਾਦ ਨੇ, ਪਰ ਮੈਨੂੰ ਲੱਗਦਾ ਕਿ ਉਹ ਜਿਹੜੇ ਚੰਗੇ ਸਾਡੇ ਪੰਜਾਬੀ ਸੰਗੀਤ ਵਾਲੇ ਲੋਕ ਨੇ, ਪੰਜਾਬੀ ਗਾਇਕ ਲੋਕ ਨੇ, ਉਹਨਾਂ ਦੇ ਮੂੰਹੋਂ ਹੀ ਉਹ ਗੱਲਾਂ ਚੰਗੀਆਂ ਨੇ। ਧਰਤੀ ਨੂੰ ਸਤਿਕਾਰ ਦੀਆਂ ਪੰਜਾਬੀ ਫਿਲਮਾਂ, ਐਦਾਂ ਦਾ ਟਾਈਟਲ ਸੀਗਾ ਉਹਦਾ। ਸੋ ਪਰ ਹਮੇਸ਼ਾ ਜ਼ਿੰਦਗੀ ਦੇ ਵਿੱਚ ਲੋਕ ਉਹਨਾਂ ਦੀ ਕੋਟੇਸ਼ਨਾਂ ਯੂਜ਼ ਕਰਦੇ ਨੇ, ਖਾਸ ਕਰਕੇ CM ਸਾਹਿਬ ਜਾਂ ਹੋਰ ਲੋਕ ਉਹਨਾਂ ਤੋਂ ਸੇਧ ਲੈਂਦੇ ਨੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਤੁਰਦਾ ਤਾਂ ਰਾਹ ਬਣ ਜਾਂਦੇ ਨੇ, ਜਾਂ ਦਿਲ ਖੋਲਾ ਹੋਤਾ ਯਾਰੋਂ ਕੇ ਪਾਸ ਨਾ ਖੋਲਣਾ ਪੜਤਾ ਔਜ਼ਾਰੋਂ ਕੇ ਸਾਥ। ਹੋਰ ਕਿੰਨੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਲੋਕ ਆਪਣੀ ਜ਼ਿੰਦਗੀ 'ਚ ਮੋਟੋ ਬਣਾਉਂਦੇ ਨੇ ਕਿ ਸਾਡੀ ਜ਼ਿੰਦਗੀ ਦੇ ਮਕਸਦ ਇਹ ਨੇ। ਉਹ ਲਾਈਫ ਜਿਉਣ ਦਾ ਸਟਾਈਲ ਦੱਸਣ ਵਾਲੇ ਬੰਦੇ ਸੀਗੇ।
ਬਿਲਕੁਲ, ਉਹ ਜ਼ਿਆਦਾਤਰ ਜਿਹੜਾ ਪੰਜਾਬ ਦੀ ਚਿੰਤਾ ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਝਲਕਦੀ ਸੀ। ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ, ਤੁਸੀਂ ਸਾਹਿਤ ਨੂੰ, ਕਿਤਾਬਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਿਤਾਬਾਂ ਕਿਵੇਂ ਪੜ੍ਹਦੇ ਹੋ? ਤੁਹਾਡੀ ਜ਼ਿੰਦਗੀ, ਤੁਹਾਡੇ ਕੋਲੇ ਸਮਾਂ ਹੁੰਦਾ ਇੰਨਾ?
ਬਿਲਕੁਲ ਜੀ, ਮੈਂ ਇੱਕ ਚੰਗਾ ਪਾਠਕ ਹਾਂ, ਸਾਹਿਤ ਪ੍ਰੇਮੀ ਹਾਂ। ਮੈਂ ਆਪ ਵੀ ਕਿਤਾਬ ਲਿਖੀ ਆਪਣੇ ਪਿੰਡ ਬਾਰੇ। ਸੋ ਇਸ ਕਰਕੇ ਮੈਨੂੰ ਸਾਹਿਤਕਾਰਾਂ ਨੂੰ ਮਿਲਣਾ ਚੰਗਾ ਲੱਗਦਾ, ਸਾਹਿਤਕਾਰਾਂ ਨਾਲ ਗੱਲਾਂ ਬਾਤਾਂ ਕਰਨ ਚੰਗੇ ਲੱਗਦੀਆਂ। ਮੈਂ ਜਿੱਥੇ ਵੀ ਜਾਵਾਂ, ਅਬਰੋਡ ਜਾਵਾਂ ਜਾਂ ਕਿਤੇ ਇੱਥੇ ਜਾਵਾਂ, ਤਾਂ ਹਮੇਸ਼ਾ ਮੇਰੇ ਬੈਗ 'ਚ ਦੋ ਕਿਤਾਬਾਂ ਮੇਰੇ ਨਾਲ ਹੁੰਦੀਆਂ ਜਦੋਂ ਵੀ ਟਾਈਮ ਮਿਲਦਾ, ਕਿਉਂਕਿ ਕਿਤਾਬਾਂ ਐਸੀ ਚੀਜ਼ ਹੈ ਜਿਹੜੇ ਸਾਡੇ ਵਿਦਵਾਨ ਨੇ ਉਹ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਸੱਚਾਈਆਂ ਨੇ, ਕੌੜੀਆਂ ਸੱਚਾਈਆਂ ਨੇ, ਉਹ ਇਹਨਾਂ ਕਿਤਾਬਾਂ ਵਿੱਚ ਦਰਜ ਕਰਕੇ ਆਪ ਇਸ ਦੁਨੀਆ ਤੋਂ ਚਲੇ ਗਏ। ਸੋ ਸਾਡੇ ਕੋਲੇ ਉਹਨਾਂ ਦਾ ਨਜ਼ਰੀਆ ਇਹ ਕਿਤਾਬਾਂ ਰਾਹੀਂ ਮੌਜੂਦ ਹੈ, ਜਿਹੜਾ ਅਸੀਂ ਪੜ੍ਹ ਕੇ ਜਿਹਤੇ ਅਮਲ ਕਰ ਸਕਦੇ ਹਾਂ, ਪੜ੍ਹ ਕੇ ਜਿਹੜਾ ਜਿਹਤੋਂ ਗਿਆਨ ਲੈ ਸਕਦੇ ਹਾਂ।
ਪਾਤਰ ਸਾਹਿਬ ਨੂੰ ਮੈਂ 1992 ਤੋਂ ਜਾਣਦਾ ਜੀ। ਮੇਰੀ ਉਦੋਂ ਪਹਿਲੀ ਕਿਤਾਬ ਰਿਲੀਜ਼ ਹੋਈ ਸੀ, ਪਾਤਰ ਸਾਹਿਬ ਨੇ ਕੀਤੀ ਸੀ। ਸਭੀ ਹੋਰਾਂ ਦੇ ਰਾਹੀਂ ਮੈਂ ਉਹਨਾਂ ਨੂੰ ਮਿਲਿਆ ਸੀ ਔਰ ਫਿਰ ਉਹ ਕੈਨੇਡਾ ਦੇ ਵਿੱਚ ਜਦੋਂ ਜਿੰਨੀ ਵਾਰੀ ਵੀ ਜਾਂਦੇ ਰਹੇ, ਮੈਂ ਉੱਥੇ ਵੀ ਉਹਨਾਂ ਦੇ ਨਾਲ ਸੰਪਰਕ 'ਚ ਰਿਹਾ। ਇੱਥੇ ਵੀ ਪਿਛਲੇ ਦਿਨਾਂ 'ਚ ਖਾਸ ਤੌਰ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਆ ਰਹੀ, ਉਹਦੇ 'ਚ ਪੰਜਾਬੀ ਭਾਸ਼ਾ ਕਿਵੇਂ ਆਵੇ, ਉਹਦੇ ਸੰਦਰਭ ਦੇ ਵਿੱਚ ਵੀ ਉਹ ਬਹੁਤ ਫਿਕਰਮੰਦ ਸਨ। ਜਿਹੜੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ, ਮੈਂ ਉਹਨਾਂ ਮੀਟਿੰਗਸ ਦੇ ਵਿੱਚ ਵੀ ਸ਼ਾਮਲ ਹੋਇਆ। ਸੋ ਉਹਨਾਂ ਦੇ ਨਾਲ ਬਹੁਤ ਨੇੜਲਾ ਰਿਸ਼ਤਾ ਸੀ ਔਰ ਮੈਂ ਉਹਨਾਂ ਦਾ ਮੈਂ ਸਮਝਦਾ ਕਿ ਮੇਰੇ ਵਾਂਗੂ ਹੋਰ ਵੀ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਫੈਨ ਨੇ। ਮੈਂ ਉਹਨਾਂ ਦਾ ਫੈਨ ਸੀ ਬਹੁਤ, ਉਹਨਾਂ ਦੀ ਸ਼ਾਇਰੀ ਦਾ। ਕੋਈ ਦੇਖੋ ਦੂਸਰਾ ਪਾਤਰ ਹੋ ਨਹੀਂ ਸਕਦਾ, ਪਾਤਰ ਇੱਕ ਹੀ ਸੀ ਔਰ ਪਾਤਰ ਬਣਨਾ ਬਹੁਤ ਔਖਾ। ਪੱਤੜ ਤੋਂ ਪਾਤਰ ਤੱਕ ਦਾ ਜਿਹੜਾ ਉਹਨਾਂ ਦਾ ਸਫ਼ਰ ਆ, ਬਹੁਤ ਬਹੁਤ ਵੱਡਾ ਆ ਔਰ ਉਹ ਹਮੇਸ਼ਾ ਜਿਉਂਦੇ ਰਹਿਣਗੇ ਸਾਹਿਤਕਾਰਾਂ ਦੇ ਵਿੱਚ। ਭਲੇ CM ਸਾਹਿਬ ਕਰਨਗੇ। ਇੱਕ ਉਹਨਾਂ ਨੇ ਅਵਾਰਡ ਦੀ ਤਾਂ ਗੱਲ ਕੀਤੀ ਹੋਈ ਆ, ਦੂਸਰੀ ਕੁਝ ਜਿਹੜੇ ਪਾਤਰ ਸਾਹਿਬ ਦੇ ਨਾਲ ਇੱਥੇ ਲੁਧਿਆਣੇ ਦੇ ਵਿੱਚ ਵਿਚਰਦੇ ਨੇ, ਉਹਨਾਂ ਨੇ ਇੱਕ ਦੋ ਕਿਹਾ ਹੋਇਆ, ਸ਼ਾਇਦ ਹੋ ਸਕਦਾ ਹੈ ਕਿ ਕੋਡ ਆਫ ਕੰਡਕਟ ਕਰਕੇ ਨਾ ਹੋ ਸਕੇ, ਪਰ ਜੋ ਵੀ ਹੋ ਸਕੇ, ਕਿਉਂਕਿ ਸੀਐਮ ਸਾਹਿਬ ਤਾਂ ਖੁਦ ਉਹਨਾਂ ਦੇ ਬਹੁਤ ਵੱਡੇ ਪ੍ਰਸ਼ੰਸਕ ਨੇ ਜੀ। ਉਦੋਂ ਪਾਤਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਉਹਦੇ ਉੱਤੇ ਕੁਝ ਖਰਚਾ ਆਉਂਦਾ ਹੈ ਕਿ ਸਾਨੂੰ ਬੰਦੇ ਫੁੱਲ ਟਾਈਮ ਰੱਖਣੇ ਪੈਣਗੇ। ਸੋ ਸੀਐਮ ਸਾਹਿਬ ਨੂੰ ਮਿਲਣ ਵੀ ਗਏ, ਉਦੋਂ ਮੈਂ ਵੀ ਉੱਥੇ ਸੀਗਾ, ਸਭੀ ਹੁਰੀ ਵੀ ਸੀ, ਸਾਰੇ ਗਏ ਸੀਗੇ। ਤਾਂ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਭਾਸ਼ਾ ਵਿਭਾਗ ਦੇ ਕੋਲੇ ਪੈਸੇ ਜਮ੍ਹਾਂ ਕਰਾ ਦਿੰਦੇ ਹਾਂ, ਤੁਸੀਂ ਪੈਸਿਆਂ ਦੀ ਤਾਂ ਬਿਲਕੁਲ ਫਿਕਰ ਹੀ ਨਾ ਕਰੋ ਕਿ ਕਿੰਨੇ ਲੱਗਦੇ ਨੇ, ਕਿਉਂਕਿ ਪੰਜਾਬੀ ਬੋਲੀ ਨੂੰ ਉਹਦੇ ਹਾਣ ਦਾ ਜਿਹੜਾ ਉਹ ਕਰਨ ਦੇ ਵਾਸਤੇ ਖਾਸ ਤੌਰ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸੀ ਜਿਹੜੀ ਹੈ, ਉਹਦੇ ਵਿੱਚ ਪੰਜਾਬੀ ਭਾਸ਼ਾ ਦਾ ਪ੍ਰਯੋਗ ਹੋਣਾ ਬੜਾ ਜ਼ਰੂਰੀ ਆ। ਬਹੁਤ ਸਾਰੀਆਂ ਭਾਸ਼ਾਵਾਂ ਨੇ ਜਿਹੜੀਆਂ ਉਹਦੇ ਵਿੱਚ ਆ ਗਈਆਂ ਨੇ, ਪਰ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਜਿਹੜੀ ਹੈ ਨਾ, ਇੱਕ ਤਾਂ ਫੌਂਟ ਦੀ ਵਜ੍ਹਾ ਕਰਕੇ ਆ ਰਹੀ ਹੈ, ਉਹ ਬਾਕੀ ਸਾਰੇ ਜਿੰਨੇ ਨੇ ਉਹ ਯੂਨੀਕੋਡ ਦੇ ਵਿੱਚ ਤਬਦੀਲ ਹੋਣੇ ਨੇ। ਤੋਂ ਹੁਣ ਬੜੀ ਤੇਜ਼ੀ ਦੇ ਨਾਲ ਕੰਮ ਬਹੁਤ ਸਾਰੇ ਲੋਕ ਜਿਹੜੇ ਉਹ ਕਰ ਰਹੇ ਨੇ। ਜਿੱਥੇ ਸਰਕਾਰ ਦਾ ਰੋਲ ਹੋਊਗਾ, ਸਰਕਾਰ ਉਹਦੇ ਵਾਸਤੇ ਕਮਿਟਡ ਹੈ।